ਸੂਰਜ ਦੀਆਂ ਕਿਰਨਾਂ ਅਟਾਰੀ ਵਾਹਗਾ ਬਾਰਡਰ ਦੀ ਧਰਤੀ ਨੂੰ ਸੁਨਹਿਰੀ ਰੰਗ ਵਿੱਚ ਰੰਗ ਰਹੀਆਂ ਸਨ। ਸਰਹੱਦ ਦੇ ਇੱਕ ਪਾਸੇ ਭਾਰਤੀ ਧਰਤੀ ਤੋਂ ਅਤੇ ਉਸ ਪਾਸੇ ਪਾਕਿਸਤਾਨ ਦੀ ਧਰਤੀ ਵੱਲ ਲੋਕਾਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਸਨ। ਹਰ ਕਿਸੇ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਤਸੁਕਤਾ ਸੀ। ਸੰਗਤ ਦੇ ਚਿਹਰਿਆਂ 'ਤੇ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਦੀ ਚਮਕ ਸੀ, ਪਰ ਬਾਰਡਰ ਦੀ ਸਖਤ ਸੁਰੱਖਿਆ ਨੇ ਮਾਹੌਲ ਨੂੰ ਗੰਭੀਰ ਕਰ ਦਿੱਤਾ ਸੀ। ਪਾਕਿਸਤਾਨੀ ਫੌਜੀ ਆਪਣੀ ਸਟੀਲ ਵਰਗੀਆਂ ਅੱਖਾਂ ਨਾਲ ਹਰ ਇੱਕ ਸਮਾਨ ਨੂੰ ਬਰੀਕੀ ਦੇ ਨਾਲ ਜਾਂਚ ਕਰ ਰਹੇ ਸਨ। ਹਰ ਸੰਗਤੀ ਦੇ ਬੈਗ, ਉਸ ਦੀਆਂ ਜੇਬਾਂ ਅਤੇ ਇੱਥੋਂ ਤੱਕ ਕਿ ਉਸ ਦੀਆਂ ਅੱਖਾਂ ਦੀ ਝਲਕ ਵੀ ਜਾਪਦੀ ਸੀ ਕਿ ਜਿਵੇਂ ਉਹ ਕੋਈ ਰਾਜ਼ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋਣ। ਹਵਾ ਦੇ ਵਿੱਚ ਇੱਕ ਅਜੀਬ ਜਿਹੀ ਸੰਘਣੀ ਖਾਮੋਸ਼ੀ ਸੀ, ਜਿਸ ਨੂੰ ਸਿਰਫ਼ ਫੌਜੀਆਂ ਦੇ ਬੂਟਾਂ ਦੀ ਥਾਪ ਅਤੇ ਸੰਗਤ ਦੀ ਹੌਲੀ-ਹੌਲੀ ਸੁਸਤੀ ਨਾਲ ਚੱਲਦੀਆਂ ਆਵਾਜ਼ਾਂ ਹੀ ਤੋੜ ਰਹੀਆਂ ਸਨ। ਬਾਰਡਰ ਦੇ ਇਸ ਮੰਜ਼ਰ ਵਿੱਚ, ਜਿੱਥੇ ਸਰਹੱਦ ਦੀ ਲਕੀਰ ਨੇ ਦੋ ਦੇਸ਼ਾਂ ਨੂੰ ਵੰਡਿਆ ਹੋਇਆ ਸੀ, ਹਰ ਕੋਈ ਆਪਣੇ ਮਨ ਦੀ ਗੱਲਾਂ ਨੂੰ ਦਿਲ ਦੇ ਵਿੱਚ ਸੰਭਾਲ ਕੇ ਚੱਲ ਰਿਹਾ ਸੀ। ਕੋਈ ਗੁਰੂ ਦੇ ਸਾਹਮਣੇ ਮੱਥਾ ਟੇਕਣ ਦੀ ਅਰਦਾਸ ਕਰ ਰਿਹਾ ਸੀ, ਕੋਈ ਆਪਣੇ ਪਰਿਵਾਰ ਲਈ ਸ਼ੁਕਰਾਨਾ ਕਰਨ ਦੀ ਤਿਆਰੀ ਵਿੱਚ ਸੀ ਅਤੇ ਕੋਈ ਸਰਹੱਦ ਦੀ ਇਸ ਤਣਾਅਪੂਰਨ ਮੁਲਾਕਾਤ ਨੂੰ ਸਿਰਫ਼ ਸਹੀ ਸਲਾਮਤ ਪਾਰ ਕਰਨ ਦੀ ਕੋਸ਼ਿਸ਼ ਵਿੱਚ ਸੀ। ਇਸ ਭੀੜ ਵਿੱਚ ਜਸਵੀਰ ਸਿੰਘ ਦਾ ਨੰਬਰ ਆਉਂਦਾ ਹੈ। ਜਸਵੀਰ ਸਿੰਘ, ਇੱਕ ਸਿੱਖ ਫੌਜੀ, ਜਿਸ ਦੀ ਨੀਲੀ ਪੱਗ ਅਤੇ ਸ਼ਾਂਤ ਚਿਹਰੇ ਦੀ ਸਾਦਗੀ ਸਾਰਿਆਂ ਦਾ ਧਿਆਨ ਖਿੱਚ ਰਹੀ ਸੀ। ਉਸ ਦੀ ਪੱਗ ਦੀਆਂ ਸੁੰਘੜ ਤਹੀਆਂ ਅਤੇ ਚਿਹਰੇ 'ਤੇ ਗੰਭੀਰਤਾ ਨੇ ਸਾਰਿਆਂ ਨੂੰ ਮੰਤਰ-ਮੁਗਧ ਕਰ ਦਿੱਤਾ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਸ ਵਿੱਚ ਸ਼ੁਕਰਾਨੇ ਦੀ ਭਾਵਨਾ ਅਤੇ ਮਨ ਦੀ ਕੋਈ ਗਹਿਰੀ ਗੱਲ ਸਮਾਈ ਹੋਈ ਸੀ। ਜਸਵੀਰ ਜੰਗ ਦੇ ਤਣਾਅ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ 'ਤੇ ਮੱਥਾ ਟੇਕਣ ਅਤੇ ਮਨ ਦੀ ਉਦਾਸੀ ਨੂੰ ਸ਼ਾਂਤੀ ਦੇ ਵਿੱਚ ਬਦਲਣ ਦੀ ਉਮੀਦ ਦੇ ਨਾਲ ਆਇਆ ਸੀ। ਜਿਵੇਂ ਹੀ ਪਾਕਿਸਤਾਨੀ ਸਿਪਾਹੀ ਜਸਵੀਰ ਦੇ ਬੈਗ ਦੀ ਚੈਕਿੰਗ ਸ਼ੁਰੂ ਕਰਦਾ ਹੈ, ਤਾਂ ਉਸ ਦੇ ਹੱਥ ਅਚਾਨਕ ਇੱਕ ਛੋਟੀ ਜਿਹੀ ਪੋਟਲੀ 'ਤੇ ਅਟਕ ਜਾਂਦੇ ਹਨ। ਪੋਟਲੀ ਦੀ ਸਾਦਗੀ ਅਤੇ ਉਸ ਦੀ ਗੰਢ ਦੀ ਮਜ਼ਬੂਤੀ ਨੇ ਸਿਪਾਹੀਆਂ ਦੇ ਮਨ ਵਿੱਚ ਕੁਝ ਸ਼ੱਕ ਜਗਾਇਆ। ਉਸ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਸ਼ੱਕ ਦੀ ਮਿਲੀ-ਜੁਲੀ ਭਾਵਨਾ ਸੀ। ਉਸ ਨੇ ਹੌਲੀ-ਹੌਲੀ ਪੋਟਲੀ ਦੀ ਗੰਢ ਖੋਲ੍ਹੀ ਅਤੇ ਅੰਦਰੋਂ ਇੱਕ ਪੁਰਾਣੀ ਮੁੜੀ-ਤੁੜੀ ਤਸਵੀਰ ਅਤੇ ਇੱਕ ਚਿੱਠੀ ਨਿਕਲੀ।
ਤਸਵੀਰ ਵਿੱਚ ਇੱਕ ਪਾਕਿਸਤਾਨੀ ਸਿਪਾਹੀ ਸੀ, ਜਿਸ ਦੇ ਚਿਹਰੇ 'ਤੇ ਮੁਸਕਰਾਹਟ ਸੀ। ਉਹ ਆਪਣੇ ਪਰਿਵਾਰ ਦੇ ਨਾਲ ਖੜ੍ਹਾ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਜ਼ਿੰਦਗੀ ਦੀ ਚਮਕ ਸੀ। ਸਿਪਾਹੀ ਦੇ ਹੱਥ ਕੰਬਣ ਲੱਗੇ। ਉਸ ਦੀਆਂ ਅੱਖਾਂ ਤਸਵੀਰ ਅਤੇ ਜਸਵੀਰ ਸਿੰਘ ਦੇ ਚਿਹਰੇ ਵਿਚਕਾਰ ਤੇਜ਼ੀ ਨਾਲ ਘੁੰਮਣ ਲੱਗੀਆਂ। ਉਸ ਨੇ ਚਿੱਠੀ ਵੱਲ ਵੇਖਿਆ, ਜਿਸ ਦੀ ਸਿਆਹੀ ਸਮੇਂ ਦੀ ਮਾਰ ਨਾਲ ਫਿੱਕੀ ਪੈ ਚੁੱਕੀ ਸੀ। ਸਿਪਾਹੀ ਦੇ ਮੂੰਹੋਂ ਅਚਾਨਕ ਇੱਕ ਹੌਲੀ ਜਿਹੀ ਸੀਟੀ ਵਰਗੀ ਆਵਾਜ਼ ਨਿਕਲੀ ਅਤੇ ਉਸ ਨੇ ਤੁਰੰਤ ਆਪਣੇ ਸੀਨੀਅਰ ਅਧਿਕਾਰੀ ਕਰਨਲ ਅਹਿਮਦ ਨੂੰ ਬੁਲਾਇਆ। ਕਰਨਲ ਅਹਿਮਦ, ਇੱਕ ਲੰਮਾ-ਚੌੜਾ ਅਤੇ ਸਖ਼ਤ ਮਿਜ਼ਾਜ ਵਾਲਾ ਅਧਿਕਾਰੀ, ਤੇਜ਼ ਕਦਮਾਂ ਦੇ ਨਾਲ ਅੱਗੇ ਵਧਿਆ। ਉਸ ਦੀ ਵਰਦੀ ਦੀ ਚਮਕ ਅਤੇ ਚਿਹਰੇ ਦੀ ਗੰਭੀਰਤਾ ਨੇ ਸਾਰੇ ਮਾਹੌਲ ਨੂੰ ਹੋਰ ਭਾਰੀ ਕਰ ਦਿੱਤਾ। ਜਿਵੇਂ ਹੀ ਉਸ ਦੀ ਨਜ਼ਰ ਤਸਵੀਰ ਦੀ ਨੀਲੀ ਪੱਗ 'ਤੇ ਪਈ, ਉਸ ਦੀਆਂ ਅੱਖਾਂ ਵਿੱਚ ਗੁੱਸੇ ਦੀ ਇੱਕ ਅਜੀਬ ਜਿਹੀ ਚਮਕ ਆ ਗਈ। ਉਸ ਨੇ ਤਸਵੀਰ ਅਤੇ ਚਿੱਠੀ ਵੱਲ ਦੇਖਿਆ ਅਤੇ ਉਸ ਦੇ ਚਿਹਰੇ ਦਾ ਰੰਗ ਬਦਲ ਗਿਆ। ਬਿਨਾਂ ਕੁਝ ਸੋਚੇ ਉਸ ਨੇ ਜਸਵੀਰ ਦੇ ਮੂੰਹ 'ਤੇ ਇੱਕ ਜ਼ੋਰਦਾਰ ਚਪੇੜ ਮਾਰ ਦਿੱਤਾ। ਸਾਰੀ ਸੰਗਤ ਸੁੰਨ ਜਿਹੀ ਪੈ ਗਈ। ਬਾਰਡਰ ਦੀ ਇਸ ਸਖ਼ਤ ਸੁਰੱਖਿਆ ਵਾਲੀ ਥਾਂ 'ਤੇ, ਜਿੱਥੇ ਹਰ ਕੋਈ ਸਿਰਫ਼ ਗੁਰੂ ਦੀ ਪਵਿੱਤਰ ਧਰਤੀ ਵੱਲ ਜਾਣ ਦੀ ਤਿਆਰੀ ਵਿੱਚ ਸੀ, ਅਜਿਹਾ ਕੀ ਹੋ ਗਿਆ? ਸੰਗਤ ਦੀਆਂ ਅੱਖਾਂ ਵਿੱਚ ਹੈਰਾਨੀ ਸੀ ਅਤੇ ਹਰ ਕੋਈ ਜਸਵੀਰ ਵੱਲ ਵੇਖਣ ਲੱਗਾ। ਜਸਵੀਰ ਦਾ ਸ਼ਾਂਤ ਚਿਹਰਾ, ਜਿਸ 'ਤੇ ਹੁਣ ਚਪੇੜ ਦਾ ਨਿਸ਼ਾਨ ਲਾਲ ਹੋ ਰਿਹਾ ਸੀ, ਹਜੇ ਵੀ ਗੰਭੀਰ ਸੀ। ਉਸ ਨੇ ਸਿਰ ਨੀਵਾਂ ਕੀਤਾ ਅਤੇ ਚੁੱਪ ਰਿਹਾ। ਇਸ ਘਟਨਾ ਤੋਂ ਬਾਅਦ ਜੋ ਕੁਝ ਹੁੰਦਾ ਹੈ, ਉਹ ਸਾਰਿਆਂ ਦੇ ਦਿਲ ਨੂੰ ਛੂਹ ਜਾਂਦਾ ਹੈ। ਇਹ ਕਹਾਣੀ ਸਿਰਫ਼ ਜਸਵੀਰ ਸਿੰਘ ਦੀ ਨਹੀਂ, ਸਗੋਂ ਗੁਰੂ ਦੀ ਸਿੱਖਿਆ, ਮੁਆਫ਼ੀ ਅਤੇ ਮਨੁੱਖਤਾ ਦੀ ਜਿੱਤ ਦੀ ਕਹਾਣੀ ਹੈ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ-ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਸਵੀਰ ਸਿੰਘ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਖੇੜਾ ਮਾਜਰਾ ਵਿੱਚ ਹੋਇਆ ਸੀ। ਇਹ ਪਿੰਡ ਲੁਧਿਆਣੇ ਦੇ ਨੇੜੇ ਸੀ, ਜਿੱਥੇ ਹਰ ਸਵੇਰੇ ਖੇਤਾਂ ਵਿੱਚੋਂ ਆਉਂਦੀ ਮਿੱਟੀ ਦੀ ਸੋਂਧੀ ਮਹਿਕ ਅਤੇ ਪੰਛੀਆਂ ਦੀਆਂ ਮਿੱਠੀਆਂ ਆਵਾਜ਼ਾਂ ਮਾਹੌਲ ਨੂੰ ਜਿੰਦਾ ਰੱਖਦੀਆਂ ਸਨ। ਜਸਵੀਰ ਦਾ ਪਰਿਵਾਰ ਬਹੁਤ ਗਰੀਬ ਸੀ। ਉਸ ਦੇ ਪਿਤਾ ਸਰਦਾਰ ਮਹਿੰਦਰ ਸਿੰਘ ਇੱਕ ਮਜ਼ਦੂਰ ਸਨ, ਜੋ ਦਿਨ ਰਾਤ ਮਿਹਨਤ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸਨ। ਉਸ ਦੀ ਮਾਂ ਬੀਬੀ ਸੁਰਜੀਤ ਕੌਰ ਘਰ ਦੇ ਛੋਟੇ-ਮੋਟੇ ਕੰਮ, ਜਿਵੇਂ ਮਿੱਟੀ ਦੇ ਘੜੇ ਬਣਾਉਣ ਅਤੇ ਗੁਆਂਢੀਆਂ ਦੇ ਘਰਾਂ ਵਿੱਚ ਮਦਦ ਕਰਕੇ ਘਰ ਦੀ ਰੋਟੀ ਦਾ ਜੁਗਾੜ ਕਰਦੀ ਸੀ।
ਜਸਵੀਰ ਸਿੰਘ ਦੇ ਘਰ ਦੀਆਂ ਕੰਧਾਂ ਮਿੱਟੀ ਦੀਆਂ ਸਨ ਅਤੇ ਛੱਤ 'ਤੇ ਸਰਕੰਡਿਆਂ ਦਾ ਸਹਾਰਾ ਸੀ। ਬਰਸਾਤ ਦੇ ਦਿਨਾਂ ਵਿੱਚ ਜਦੋਂ ਛੱਤ ਵਿੱਚੋਂ ਪਾਣੀ ਦੀਆਂ ਬੂੰਦਾਂ ਟਪਕਦੀਆਂ, ਜਸਵੀਰ ਅਤੇ ਉਸ ਦੀਆਂ ਦੋ ਛੋਟੀਆਂ ਭੈਣਾਂ ਸਿਮਰਨ ਅਤੇ ਮਨਪ੍ਰੀਤ ਮਿੱਟੀ ਦੇ ਘੜਿਆਂ ਨਾਲ ਪਾਣੀ ਇਕੱਠਾ ਕਰਦੀਆਂ ਸਨ। ਪਰ ਇਹਨਾਂ ਮੁਸੀਬਤਾਂ ਦੇ ਬਾਵਜੂਦ ਜਸਵੀਰ ਦੇ ਮਨ ਵਿੱਚ ਹਮੇਸ਼ਾ ਇੱਕ ਚਮਕ ਸੀ। ਉਹ ਬਚਪਨ ਵਿੱਚ ਪਿੰਡ ਦੇ ਖੇਤਾਂ ਵਿੱਚ ਨੰਗੇ ਪੈਰੀਂ ਦੌੜਦਾ ਅਤੇ ਆਪਣੇ ਸੁਪਨਿਆਂ ਦੇ ਪਿੱਛੇ ਭੱਜਦਾ। ਪਿੰਡ ਦੇ ਮੇਲੇ ਵਿੱਚ ਜਦੋਂ ਫੌਜੀਆਂ ਦੀ ਪਰੇਡ ਹੁੰਦੀ, ਜਸਵੀਰ ਦੀਆਂ ਅੱਖਾਂ ਚਮਕ ਉੱਠਦੀਆਂ। ਫੌਜੀਆਂ ਦੀ ਸੁਘੜ ਵਰਦੀ, ਉਹਨਾਂ ਦੇ ਕਦਮਾਂ ਦੀ ਇਕਸੁਰਤਾ ਅਤੇ ਰਾਈਫਲਾਂ ਦੀ ਚਮਕ ਨੇ ਜਸਵੀਰ ਦੇ ਮਨ ਵਿੱਚ ਅਜੀਬ ਜਿਹਾ ਜੋਸ਼ ਭਰ ਦਿੱਤਾ। ਉਸ ਨੇ ਮਨ ਹੀ ਮਨ ਠਾਣ ਲਿਆ ਸੀ ਕਿ ਉਹ ਵੀ ਇੱਕ ਦਿਨ ਫੌਜ ਵਿੱਚ ਜਾਵੇਗਾ ਅਤੇ ਦੇਸ਼ ਦੀ ਸੇਵਾ ਕਰੇਗਾ। ਮੇਲੇ ਦੀ ਇੱਕ ਰਾਤ ਜਦੋਂ ਉਹ ਆਪਣੀ ਮਾਂ ਦੇ ਨਾਲ ਘਰ ਵਾਪਸ ਜਾ ਰਿਹਾ ਸੀ, ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮਾਂ, ਮੈਂ ਵੀ ਇੱਕ ਦਿਨ ਫੌਜੀ ਬਣਾਂਗਾ।" ਸੁਰਜੀਤ ਕੌਰ ਨੇ ਉਸ ਦੇ ਸਿਰ 'ਤੇ ਹੱਥ ਫੇਰਿਆ ਅਤੇ ਮੁਸਕਰਾਉਂਦੇ ਹੋਏ ਕਿਹਾ, "ਜਸਵੀਰ, ਜੇ ਤੇਰਾ ਮਨ ਸੱਚਾ ਹੈ ਤਾਂ ਗੁਰੂ ਤੈਨੂੰ ਜ਼ਰੂਰ ਸਫਲ ਕਰੇਗਾ।" ਜਸਵੀਰ ਦਾ ਪਰਿਵਾਰ ਸਿੱਖੀ ਦੀਆਂ ਜੜ੍ਹਾਂ ਦੇ ਨਾਲ ਡੂੰਘਾ ਜੁੜਿਆ ਹੋਇਆ ਸੀ। ਹਰ ਸਵੇਰੇ ਜਦੋਂ ਸੂਰਜ ਹਜੇ ਪੂਰੀ ਤਰ੍ਹਾਂ ਨਹੀਂ ਚੜ੍ਹਿਆ ਹੁੰਦਾ, ਜਸਵੀਰ ਆਪਣੀ ਮਾਂ ਦੇ ਨਾਲ ਪਿੰਡ ਦੇ ਗੁਰਦੁਆਰੇ ਜਾਂਦਾ। ਗੁਰਦੁਆਰੇ ਦੀ ਸਾਦਗੀ, ਗੁਰਬਾਣੀ ਦੀ ਮਿੱਠੀ ਆਵਾਜ਼ ਅਤੇ ਸੰਗਤ ਦੇ ਇਕੱਠ ਨੇ ਜਸਵੀਰ ਦੇ ਮਨ ਨੂੰ ਸ਼ਾਂਤੀ ਦਿੱਤੀ। ਗੁਰਦੁਆਰੇ ਦੇ ਗ੍ਰੰਥੀ ਸਿੰਘ ਬਾਬਾ ਜਰਨੈਲ ਸਿੰਘ ਅਕਸਰ ਜਸਵੀਰ ਨੂੰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਅਤੇ ਕਹਾਣੀਆਂ ਸੁਣਾਉਂਦੇ। ਇੱਕ ਸਵੇਰ ਜਦੋਂ ਜਸਵੀਰ ਅਤੇ ਉਸ ਦੀ ਮਾਂ ਗੁਰਦੁਆਰੇ ਵਿੱਚ ਬੈਠੇ ਸਨ, ਸੁਰਜੀਤ ਕੌਰ ਨੇ ਜਸਵੀਰ ਨੂੰ ਕਿਹਾ, "ਜਸਵੀਰ, ਗੁਰੂ ਨਾਨਕ ਜੀ ਨੇ ਸਾਨੂੰ ਸਿਖਾਇਆ ਹੈ ਕਿ ਸਾਰੇ ਜੀਅ ਇੱਕ ਸਮਾਨ ਹਨ। ਕੋਈ ਹਿੰਦੂ, ਕੋਈ ਮੁਸਲਮਾਨ, ਕੋਈ ਸਿੱਖ, ਕੋਈ ਈਸਾਈ ਨਹੀਂ, ਸਾਰੇ ਹੀ ਰੱਬ ਦੇ ਸੰਤਾਨ ਹਨ। ਜੇ ਤੂੰ ਕਦੇ ਮੁਸੀਬਤ ਵਿੱਚ ਫਸੇ ਤਾਂ ਗੁਰੂ ਦੀ ਅਰਦਾਸ ਕਰੀਂ, ਉਹ ਹਮੇਸ਼ਾ ਸਾਡੇ ਨਾਲ ਹਨ।" ਜਸਵੀਰ ਨੇ ਆਪਣੀ ਮਾਂ ਦੀਆਂ ਇਹ ਗੱਲਾਂ ਮਨ ਵਿੱਚ ਸੰਭਾਲ ਲਈਆਂ। ਹਰ ਸ਼ਾਮ ਜਦੋਂ ਸੂਰਜ ਡੁੱਬਣ ਵੇਲੇ ਅਸਮਾਨ ਨੂੰ ਲਾਲ ਰੰਗ ਵਿੱਚ ਰੰਗਦਾ, ਜਸਵੀਰ ਆਪਣੀ ਮਾਂ ਦੇ ਨਾਲ ਰਹਿਰਾਸ ਸਾਹਿਬ ਦਾ ਪਾਠ ਕਰਦਾ। ਉਸ ਦੀ ਮਾਂ ਦੀ ਚਿੱਠੀ ਆਵਾਜ਼ ਅਤੇ ਪਾਠ ਦੀ ਲੈਅ ਜਸਵੀਰ ਦੇ ਮਨ ਨੂੰ ਸ਼ਾਂਤੀ ਦਿੰਦੀ। ਇਹ ਸਿੱਖਿਆਵਾਂ ਜਸਵੀਰ ਦੇ ਦਿਲ ਵਿੱਚ ਇੰਨੀਆਂ ਡੂੰਘੀਆਂ ਸਨ ਕਿ ਉਸ ਦੀ ਜ਼ਿੰਦਗੀ ਦਾ ਅਟੁੱਟ ਹਿੱਸਾ ਬਣ ਗਈਆਂ।
ਜਸਵੀਰ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਦੀ ਕਮੀ ਨਹੀਂ ਸੀ। ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਸ ਨੇ ਫੌਜ ਦੇ ਵਿੱਚ ਭਰਤੀ ਹੋਣ ਦੀ ਤਿਆਰੀ ਸ਼ੁਰੂ ਕਰ ਲਈ। ਪਿੰਡ ਦੇ ਖੇਤਾਂ ਵਿੱਚ, ਜਿੱਥੇ ਗੰਨੇ ਦੀਆਂ ਫਸਲਾਂ ਅਤੇ ਸਰ੍ਹੋਂ ਦੇ ਖੇਤ ਹਰੇ-ਭਰੇ ਲੱਗਦੇ ਸਨ, ਜਸਵੀਰ ਸਵੇਰੇ-ਸਵੇਰੇ ਦੌੜਦਾ। ਉਸ ਦੇ ਪੈਰ ਮਿੱਟੀ ਨਾਲ ਰੰਗੇ ਹੁੰਦੇ ਅਤੇ ਉਸ ਦੀ ਸਾਹ ਵਿੱਚ ਇੱਕ ਅਜੀਬ ਜਿਹਾ ਜੋਸ਼ ਸੀ। ਉਹ ਰੋਜ਼ ਆਪਣੀ ਸਰੀਰਕ ਤਾਕਤ ਵਧਾਉਣ ਲਈ ਮਿਹਨਤ ਕਰਦਾ, ਭਾਰੀ ਪੱਥਰ ਚੁੱਕਦਾ ਅਤੇ ਪੁਸ਼-ਅਪਸ ਕਰਦਾ ਅਤੇ ਖੇਤਾਂ ਦੇ ਗੋਲ-ਗੋਲ ਚੱਕਰ ਕੱਟਦਾ। ਉਸ ਦੀ ਮਿਹਨਤ ਅਤੇ ਗੁਰੂ ਦੀ ਕਿਰਪਾ ਨਾਲ ਜਸਵੀਰ ਫੌਜ ਦੀ ਪ੍ਰੀਖਿਆ ਪਾਸ ਕਰ ਲੈਂਦਾ ਹੈ। ਜਦੋਂ ਉਸ ਨੂੰ ਟ੍ਰੇਨਿੰਗ ਦੇ ਲਈ ਬੁਲਾਇਆ ਜਾਂਦਾ ਹੈ, ਉਸ ਦੀ ਮਾਂ ਉਸ ਦੀ ਪੱਗ ਸੰਵਾਰਦੀ ਹੈ। ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਦੇ ਚਿਹਰੇ 'ਤੇ ਮਾਣ ਸੀ। ਉਸ ਨੇ ਜਸਵੀਰ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, "ਜਸਵੀਰ, ਹਮੇਸ਼ਾ ਸੱਚ ਦੇ ਰਾਹ 'ਤੇ ਚੱਲੀਂ। ਗੁਰੂ ਦੀ ਸਿੱਖੀ ਨੂੰ ਕਦੇ ਨਾ ਭੁੱਲੀਂ। ਤੇਰੀ ਪੱਗ ਤੇਰੀ ਸ਼ਾਨ ਹੈ, ਇਸ ਨੂੰ ਸਦਾ ਸੰਭਾਲ ਕੇ ਰੱਖੀਂ।" ਟ੍ਰੇਨਿੰਗ ਦੌਰਾਨ ਜਸਵੀਰ ਦੀ ਮਿਹਨਤ ਅਤੇ ਜੋਸ਼ ਨੇ ਸਾਰਿਆਂ ਦਾ ਦਿਲ ਜਿੱਤ ਲਿਆ। ਉਸ ਦੀ ਨੀਲੀ ਪੱਗ ਅਤੇ ਸਿੱਖੀ ਦੀ ਸ਼ਾਨ ਨੇ ਉਸ ਦੇ ਅਧਿਕਾਰੀਆਂ ਨੂੰ ਪ੍ਰਭਾਵਿਤ ਕੀਤਾ। ਟ੍ਰੇਨਿੰਗ ਦੇ ਮੈਦਾਨ ਵਿੱਚ, ਜਿੱਥੇ ਸਖ਼ਤ ਮੁਕਾਬਲੇ ਅਤੇ ਸਰੀਰਕ ਪ੍ਰੀਖਿਆਵਾਂ ਸਨ, ਜਸਵੀਰ ਨੇ ਆਪਣੀ ਪੱਗ ਨੂੰ ਸੰਭਾਲ ਕੇ ਰੱਖਿਆ। ਉਸ ਦੀ ਵਰਦੀ 'ਤੇ ਲੱਗੀ ਸਿੱਖੀ ਦੀ ਨਿਸ਼ਾਨੀ ਅਤੇ ਉਸ ਦੀ ਸਾਦਗੀ ਨੇ ਸਾਰਿਆਂ ਨੂੰ ਦਿਖਾਇਆ ਕਿ ਉਹ ਨਾ ਸਿਰਫ਼ ਇੱਕ ਫੌਜੀ ਸੀ, ਸਗੋਂ ਗੁਰੂ ਦਾ ਸਿੱਖ ਵੀ ਹੈ। ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਜਸਵੀਰ ਦੀ ਪਹਿਲੀ ਪੋਸਟਿੰਗ ਸਰਹੱਦੀ ਖੇਤਰ ਵਿੱਚ ਹੁੰਦੀ ਹੈ। ਉਹ ਸਿਆਚਿਨ ਦੇ ਨੇੜੇ ਇੱਕ ਅਜਿਹੇ ਇਲਾਕੇ ਵਿੱਚ ਤਾਇਨਾਤ ਸੀ, ਜਿੱਥੇ ਬਰਫ਼ੀਲੀਆਂ ਪਹਾੜੀਆਂ ਅਤੇ ਸਰਹੱਦ ਪਾਰੋਂ ਆਉਣ ਵਾਲੀ ਸ਼ੈਲਿੰਗ ਨੇ ਮਾਹੌਲ ਨੂੰ ਹਮੇਸ਼ਾ ਤਣਾਅਪੂਰਨ ਬਣਾ ਕੇ ਰੱਖਿਆ ਸੀ। ਜਸਵੀਰ ਦੇ ਖੂਨ ਵਿੱਚ ਨਵੇਂ-ਨਵੇਂ ਜੋਸ਼ ਦੀ ਗਰਮੀ ਸੀ। ਉਹ ਹਰ ਪਲ ਆਪਣੀ ਡਿਊਟੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਂਦਾ। ਇੱਕ ਦਿਨ ਸਰਹੱਦ ਪਾਰੋਂ ਅਚਾਨਕ ਭਾਰੀ ਸ਼ੈਲਿੰਗ ਸ਼ੁਰੂ ਹੋ ਜਾਂਦੀ ਹੈ। ਧਰਤੀ ਕੰਬਣ ਲੱਗਦੀ ਹੈ ਅਤੇ ਅਸਮਾਨ ਵਿੱਚ ਧੂੰਏਂ ਦੇ ਬੱਦਲ ਛਾ ਜਾਂਦੇ ਹਨ। ਜਸਵੀਰ ਦੀ ਬਟਾਲੀਅਨ ਨੂੰ ਜਵਾਬੀ ਕਾਰਵਾਈ ਦਾ ਹੁਕਮ ਮਿਲਦਾ ਹੈ। ਜਸਵੀਰ ਆਪਣੀ ਰਾਈਫਲ ਸੰਭਾਲ ਕੇ ਆਪਣੀ ਪੋਜੀਸ਼ਨ 'ਤੇ ਚਲਾ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਦੇਸ਼ ਦੀ ਸੇਵਾ ਦਾ ਜੋਸ਼ ਸੀ, ਪਰ ਉਸ ਦੇ ਮਨ ਵਿੱਚ ਗੁਰੂ ਦੀ ਸਿੱਖਿਆ ਵੀ ਸੀ, ਸਾਰੇ ਜੀਅ ਨੂੰ ਇੱਕ ਸਮਾਨ ਸਮਝਣ ਦਾ ਸੰਦੇਸ਼ ਵੀ ਸੀ। ਜੰਗ ਦੇ ਇਸ ਮੈਦਾਨ ਵਿੱਚ, ਜਿੱਥੇ ਗੋਲੀਆਂ ਦੀ ਗਰਜ ਅਤੇ ਧਮਾਕਿਆਂ ਦੀ ਆਵਾਜ਼ ਨੇ ਸਾਰੇ ਮਾਹੌਲ ਨੂੰ ਭਿਆਨਕ ਕਰ ਦਿੱਤਾ ਸੀ, ਜਸਵੀਰ ਨੇ ਆਪਣੀ ਰਾਈਫਲ ਤਾਣੀ। ਉਸ ਦੀ ਗੋਲੀ ਨੇ ਸਰਹੱਦ ਪਾਰ ਇੱਕ ਪਾਕਿਸਤਾਨੀ ਸਿਪਾਹੀ ਨੂੰ ਵਿੰਨ੍ਹਿਆ। ਜਦੋਂ ਜੰਗ ਦਾ ਧੂੰਆਂ ਛੱਟਦਾ ਹੈ, ਜਸਵੀਰ ਉਸ ਸਿਪਾਹੀ ਦੇ ਸਰੀਰ ਕੋਲ ਜਾਂਦਾ ਹੈ। ਉਸ ਦੇ ਜੇਬ ਵਿੱਚੋਂ ਇੱਕ ਤਸਵੀਰ ਅਤੇ ਇੱਕ ਚਿੱਠੀ ਮਿਲਦੀ ਹੈ। ਤਸਵੀਰ ਵਿੱਚ ਉਹ ਸਿਪਾਹੀ ਆਪਣੀ ਪਤਨੀ ਅਤੇ ਦੋ ਛੋਟੇ ਬੱਚਿਆਂ ਨਾਲ ਮੁਸਕਰਾਉਂਦਾ ਹੋਇਆ ਸੀ।
ਚਿੱਠੀ ਵਿੱਚ ਉਸ ਨੇ ਆਪਣੇ ਪਰਿਵਾਰ ਨੂੰ ਬਾਰੇ ਲਿਖਿਆ ਸੀ ਕਿ ਮੇਰੀ ਪਿਆਰੀ ਸਾਜੀਦਾ, ਮੈਂ ਸਰਹੱਦ 'ਤੇ ਆਪਣੀ ਡਿਊਟੀ ਨਿਭਾਉਣ ਦੇ ਲਈ ਤਿਆਰ ਹਾਂ। ਜੇ ਮੈਂ ਵਾਪਸ ਨਾ ਆ ਸਕਿਆ ਤਾਂ ਮੇਰੇ ਬੱਚਿਆਂ ਨੂੰ ਕਹਿ ਦੀਂ ਕਿ ਮੇਰੇ ਮਰਨ 'ਤੇ ਮਾਣ ਕਰਨ। ਮੈਂ ਆਪਣੇ ਦੇਸ਼ ਲਈ ਜੀ ਰਿਹਾ ਹਾਂ ਤੇ ਮਰ ਵੀ ਸਕਦਾ ਹਾਂ। ਜਸਵੀਰ ਦਾ ਦਿਲ ਭਾਰੀ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਸ ਦੇ ਮਨ ਦੇ ਵਿੱਚ ਇੱਕ ਸਵਾਲ ਉੱਠਦਾ ਹੈ, ਕੀ ਮੈਂ ਪਾਪ ਕੀਤਾ? ਉਸ ਨੇ ਤਾਂ ਆਪਣੀ ਡਿਊਟੀ ਨਿਭਾਈ ਸੀ, ਪਰ ਇੱਕ ਜੀਵ ਦੀ ਜਾਨ ਚਲੀ ਗਈ। ਉਸ ਰਾਤ ਜਸਵੀਰ ਆਪਣੇ ਬੈਰਕ ਵਿੱਚ ਬੈਠ ਕੇ ਅਰਦਾਸ ਕਰਦਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਹਨ ਅਤੇ ਉਹ ਗੁਰੂ ਨਾਨਕ ਦੇਵ ਜੀ ਨੂੰ ਪੁੱਛਦਾ ਹੈ ਕਿ ਹੇ ਗੁਰੂ, ਮੈਂ ਆਪਣੀ ਡਿਊਟੀ ਨਿਭਾਈ, ਪਰ ਇਸ ਵਿੱਚ ਇੱਕ ਜੀਵ ਦੀ ਜਾਨ ਚਲੀ ਗਈ, ਮੈਨੂੰ ਮਾਫੀ ਦਿਓ। ਕੁਝ ਦਿਨਾਂ ਬਾਅਦ ਸਰਹੱਦੀ ਤਣਾਅ ਹੋਰ ਵੱਧ ਜਾਂਦਾ ਹੈ। ਕਸ਼ਮੀਰ ਦੇ ਸ਼੍ਰੀਨਗਰ ਵਿੱਚ ਪਾਕਿਸਤਾਨ ਤੋਂ ਆਏ ਅੱਤਵਾਦੀਆਂ ਨੇ ਸੈਲਾਨੀਆਂ 'ਤੇ ਹਮਲਾ ਕਰ ਦਿੱਤਾ। ਛੱਬੀ ਨਿਰਦੋਸ਼ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਵਿੱਚ ਔਰਤਾਂ ਅਤੇ ਬੱਚਿਆਂ ਵੀ ਸ਼ਾਮਿਲ ਹੁੰਦੇ ਨੇ। ਇਸ ਘਟਨਾ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਜਸਵੀਰ ਦੀ ਬਟਾਲੀਅਨ ਨੂੰ ਜਵਾਬੀ ਕਾਰਵਾਈ ਦਾ ਹੁਕਮ ਮਿਲਦਾ ਹੈ। ਜਸਵੀਰ ਅਤੇ ਉਸ ਦੇ ਸਾਥੀਆਂ ਨੂੰ ਕਸ਼ਮੀਰ ਦੇ ਪਹਾੜੀ ਇਲਾਕਿਆਂ ਵਿੱਚ ਭੇਜਿਆ ਜਾਂਦਾ ਹੈ ਅਤੇ ਜੰਗ ਦੇ ਮੈਦਾਨ ਵਿੱਚ, ਜਿੱਥੇ ਬਰਫ਼ੀਲੇ ਤੂਫਾਨ ਅਤੇ ਅੱਤਵਾਦੀਆਂ ਦੀਆਂ ਗੋਲੀਆਂ ਨੇ ਮਾਹੌਲ ਨੂੰ ਭਿਆਨਕ ਕਰ ਦਿੱਤਾ ਸੀ, ਜਸਵੀਰ ਨੇ ਆਪਣੀ ਬਹਾਦਰੀ ਦਿਖਾਈ। ਉਸ ਦੀ ਟੀਮ ਨੇ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ। ਕਈ ਦਿਨਾਂ ਦੀ ਗਰਮਾ-ਗਰਮੀ ਤੋਂ ਬਾਅਦ ਮਾਹੌਲ ਸ਼ਾਂਤ ਹੋ ਜਾਂਦਾ ਹੈ ਅਤੇ ਦੋਵੇਂ ਦੇਸ਼ ਸੰਧੀ ਕਰ ਲੈਂਦੇ ਨੇ। ਪਰ ਜਸਵੀਰ ਦੇ ਮਨ ਵਿੱਚ ਅਜੇ ਵੀ ਪਹਿਲੀ ਘਟਨਾ ਦਾ ਦੁੱਖ ਸੀ। ਉਸ ਨੇ ਫੈਸਲਾ ਕੀਤਾ ਕਿ ਉਹ ਨਨਕਾਣਾ ਸਾਹਿਬ ਜਾ ਕੇ ਗੁਰੂ ਦੇ ਸਾਹਮਣੇ ਮੱਥਾ ਟੇਕੇਗਾ। ਉਸ ਨੇ ਆਪਣੇ ਬੈਗ ਵਿੱਚ ਉਹ ਪੋਟਲੀ ਸੰਭਾਲ ਕੇ ਰੱਖੀ, ਜਿਸ ਵਿੱਚ ਉਸ ਪਾਕਿਸਤਾਨੀ ਸਿਪਾਹੀ ਦੀ ਤਸਵੀਰ ਅਤੇ ਚਿੱਠੀ ਸੀ। ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਉਮੀਦ ਸੀ, ਸ਼ਾਇਦ ਗੁਰੂ ਦੀ ਪਵਿੱਤਰ ਧਰਤੀ 'ਤੇ ਉਸ ਦੇ ਮਨ ਦੀ ਉਦਾਸੀ ਸ਼ਾਂਤੀ ਵਿੱਚ ਬਦਲ ਜਾਵੇ। ਜਸਵੀਰ ਨਨਕਾਣਾ ਸਾਹਿਬ ਦੀ ਯਾਤਰਾ ਦੇ ਲਈ ਤਿਆਰ ਸੀ। ਉਸ ਦੇ ਬੈਗ ਵਿੱਚ ਸਾਦੇ ਕੱਪੜੇ, ਗੁਰਬਾਣੀ ਦੀ ਪੋਥੀ ਅਤੇ ਉਹ ਪੋਟਲੀ ਸੀ, ਜਿਸ ਵਿੱਚ ਉਸ ਪਾਕਿਸਤਾਨੀ ਸਿਪਾਹੀ ਦੀ ਤਸਵੀਰ ਅਤੇ ਚਿੱਠੀ ਸੀ। ਜਸਵੀਰ ਦੀ ਮਾਂ ਨੇ ਉਸ ਨੂੰ ਵਿਦਾਇਗੀ ਦਿੱਤੀ ਅਤੇ ਉਸ ਦੀਆਂ ਅੱਖਾਂ ਵਿੱਚ ਮਾਣ ਸੀ। ਉਸ ਨੇ ਕਿਹਾ, ਜਸਵੀਰ, ਗੁਰੂ ਦੇ ਸਾਹਮਣੇ ਸੱਚੇ ਦਿਲ ਨਾਲ ਅਰਦਾਸ ਕਰੀਂ, ਤੇਰੇ ਮਨ ਦੀ ਹਰ ਉਦਾਸੀ ਸ਼ਾਂਤੀ ਵਿੱਚ ਬਦਲ ਜਾਵੇਗੀ। ਜਸਵੀਰ ਅਟਾਰੀ ਵਾਹਗਾ ਬਾਰਡਰ 'ਤੇ ਪਹੁੰਚਦਾ ਹੈ। ਉਸ ਦੀ ਚੈਕਿੰਗ ਦੌਰਾਨ ਪਾਕਿਸਤਾਨੀ ਸਿਪਾਹੀ ਨੂੰ ਉਸ ਦੀ ਉਹ ਪੋਟਲੀ ਮਿਲਦੀ ਹੈ। ਜਦੋਂ ਸਿਪਾਹੀ ਪੋਟਲੀ ਖੋਲ੍ਹਦਾ ਹੈ ਤਾਂ ਉਸ ਨੂੰ ਉਹ ਤਸਵੀਰ ਅਤੇ ਚਿੱਠੀ ਮਿਲਦੀ ਹੈ। ਸਿਪਾਹੀ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਸ਼ੱਕ ਦੀ ਚਮਕ ਸੀ। ਉਸ ਨੇ ਤੁਰੰਤ ਕਰਨਲ ਅਹਿਮਦ ਨੂੰ ਬੁਲਾਇਆ।
ਕਰਨਲ ਅਹਿਮਦ, ਜਿਸ ਦਾ ਭਰਾ ਜਸਵੀਰ ਦੀ ਗੋਲੀ ਨਾਲ ਮਰਿਆ ਹੋਇਆ ਸੀ, ਜਸਵੀਰ ਦੀ ਨੀਲੀ ਪੱਗ ਦੇਖ ਕੇ ਗੁੱਸੇ ਵਿੱਚ ਆ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਗੁੱਸੇ ਦੀ ਅੱਗ ਸੀ ਅਤੇ ਉਸ ਨੇ ਬਿਨਾਂ ਕੁਝ ਸੋਚੇ ਜਸਵੀਰ ਦੇ ਮੂੰਹ 'ਤੇ ਚਪੇੜ ਮਾਰ ਦਿੱਤਾ। ਸੰਗਤ ਵਿੱਚ ਸੁੰਨੀ ਜਿਹੀ ਖਾਮੋਸ਼ੀ ਛਾ ਗਈ। ਹਰ ਕੋਈ ਹੈਰਾਨ ਸੀ। ਇਸ ਸਮੇਂ ਸੰਗਤ ਵਿੱਚੋਂ ਗੁਰਦੁਆਰੇ ਦਾ ਗ੍ਰੰਥੀ ਸਿੰਘ ਬਾਬਾ ਹਰਬੰਸ ਸਿੰਘ ਅੱਗੇ ਵਧਦਾ ਹੈ। ਉਸ ਦੀ ਦਾੜ੍ਹੀ ਸਫੇਦ ਸੀ ਅਤੇ ਚਿਹਰੇ 'ਤੇ ਗੁਰੂ ਦੀ ਸਿੱਖਿਆ ਦੀ ਸ਼ਾਂਤੀ ਸੀ। ਉਸ ਨੇ ਕਰਨਲ ਅਹਿਮਦ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਕਰਨਲ ਸਾਹਿਬ, ਇਹ ਗੁਰੂ ਦਾ ਘਰ ਹੈ, ਜੰਗ ਦਾ ਮੈਦਾਨ ਨਹੀਂ। ਜਸਵੀਰ ਸਿੰਘ ਵੀ ਗੁਰੂ ਦਾ ਸਿੱਖ ਹੈ ਅਤੇ ਉਹ ਸ਼ੁਕਰਾਨਾ ਕਰਨ ਦੇ ਲਈ ਆਇਆ ਹੈ। ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਸਾਰੇ ਜੀਅ ਇੱਕ ਸਮਾਨ ਹਨ। ਜੰਗ ਦੀਆਂ ਸੀਮਾਵਾਂ ਸਰੀਰਕ ਹੋ ਸਕਦੀਆਂ ਹਨ, ਪਰ ਦਿਲਾਂ ਦੀਆਂ ਸੀਮਾਵਾਂ ਨੂੰ ਪਿਆਰ ਅਤੇ ਮੁਆਫ਼ੀ ਦੇ ਨਾਲ ਜੋੜਿਆ ਜਾ ਸਕਦਾ ਹੈ। ਕਰਨਲ ਅਹਿਮਦ ਦੀਆਂ ਅੱਖਾਂ ਵਿੱਚ ਹਜੇ ਵੀ ਗੁੱਸਾ ਸੀ, ਪਰ ਗ੍ਰੰਥੀ ਸਿੰਘ ਦੀਆਂ ਗੱਲਾਂ ਨੇ ਉਸ ਦੇ ਮਨ ਨੂੰ ਹੌਲੀ-ਹੌਲੀ ਸ਼ਾਂਤ ਕਰਨਾ ਸ਼ੁਰੂ ਕੀਤਾ। ਐਸੇ ਸਮੇਂ ਸੰਗਤ ਵਿੱਚੋਂ ਇੱਕ ਹੋਰ ਪਾਕਿਸਤਾਨੀ ਸਿਪਾਹੀ, ਜਿਸ ਦਾ ਨਾਂ ਸੁਲਤਾਨ ਸੀ, ਅੱਗੇ ਵਧਦਾ ਹੈ। ਸੁਲਤਾਨ ਉਹ ਸਿਪਾਹੀ ਸੀ ਜੋ ਕਰਨਲ ਦੇ ਭਰਾ ਅਸਲਮ ਨੇ ਨਾਲ ਸ਼ੈਲਿੰਗ ਦੌਰਾਨ ਮੌਜੂਦ ਸੀ। ਉਸ ਦੇ ਹੱਥ ਵਿੱਚ ਇੱਕ ਚਿੱਠੀ ਸੀ ਜੋ ਅਸਲਮ ਨੇ ਮਰਨ ਤੋਂ ਪਹਿਲਾਂ ਲਿਖੀ ਸੀ। ਸੁਲਤਾਨ ਨੇ ਸੰਗਤ ਦੇ ਸਾਹਮਣੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ। ਮੇਰੇ ਪਿਆਰੇ ਭਰਾ, ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਖੁਸ਼ ਹਾਂ। ਮੈਨੂੰ ਮਾਣ ਹੈ ਕਿ ਮੈਂ ਆਪਣੇ ਦੇਸ਼ ਦੀ ਸੇਵਾ ਕੀਤੀ। ਜੇ ਮੇਰੀ ਮੌਤ ਹੁੰਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕਿਸੇ ਨੂੰ ਨਾ ਸਮਝੀਂ। ਜੰਗ ਦੇ ਮੈਦਾਨ ਵਿੱਚ ਮੌਤ ਅਤੇ ਜਿੱਤ ਦੋਵੇਂ ਕਰਮਾਂ ਦਾ ਹਿੱਸਾ ਹਨ। ਮੇਰੇ ਦੁਸ਼ਮਣ ਨੂੰ ਵੀ ਮੁਆਫ਼ ਕਰ ਦੇਣਾ, ਕਿਉਂਕਿ ਉਹ ਵੀ ਆਪਣੀ ਡਿਊਟੀ ਨਿਭਾ ਰਿਹਾ ਸੀ। ਮੈਨੂੰ ਆਪਣੀ ਮੌਤ ਦਾ ਕੋਈ ਗਮ ਨਹੀਂ। ਇਹ ਸ਼ਬਦ ਸੁਣ ਕੇ ਕਰਨਲ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਅਤੇ ਉਹ ਭੁੱਬਾਂ ਮਾਰ ਕੇ ਰੋਣ ਲੱਗ ਗਿਆ। ਉਸ ਨੇ ਜਸਵੀਰ ਦੇ ਵੱਲ ਦੇਖਿਆ, ਜਿਸ ਦੀਆਂ ਅੱਖਾਂ ਵੀ ਨਮ ਸਨ। ਜਸਵੀਰ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਕਰਨਲ ਸਾਹਿਬ, ਮੈਂ ਇਸ ਦਿਨ ਤੋਂ ਬਾਅਦ ਹਰ ਰੋਜ਼ ਅਰਦਾਸ ਕਰਦਾ ਰਿਹਾ ਕਿ ਮੇਰੇ ਹੱਥੋਂ ਹੋਇਆ ਪਾਪ ਮੁਆਫ਼ ਹੋਵੇ। ਮੈਂ ਇਸ ਤਸਵੀਰ ਅਤੇ ਚਿੱਠੀ ਤੁਹਾਡੇ ਭਰਾ ਦੀ ਯਾਦ ਵਜੋਂ ਸੰਭਾਲ ਕੇ ਰੱਖੀ ਸੀ। ਮੈਂ ਤੁਹਾਡੇ ਪਰਿਵਾਰ ਨੂੰ ਵਾਪਸ ਕਰਨਾ ਚਾਹੁੰਦਾ ਸੀ। ਕਰਨਲ ਨੇ ਇੱਕ ਲੰਮਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚ ਅਜੇ ਵੀ ਹੰਝੂ ਸਨ, ਪਰ ਹੁਣ ਸ਼ਾਂਤੀ ਵਿੱਚ ਬਦਲ ਚੁੱਕਿਆ ਸੀ। ਉਸ ਨੇ ਜਸਵੀਰ ਨੂੰ ਗਲੇ ਲਗਾ ਲਿਆ ਅਤੇ ਕਿਹਾ, ਜਸਵੀਰ, ਮੈਂ ਤੈਨੂੰ ਮੁਆਫ਼ ਕਰਦਾ ਹਾਂ। ਮੇਰੇ ਭਰਾ ਦੀ ਚਿੱਠੀ ਨੇ ਮੇਰਾ ਦਿਲ ਬਦਲ ਦਿੱਤਾ। ਤੂੰ ਵੀ ਆਪਣੀ ਡਿਊਟੀ ਨਿਭਾਈ ਅਤੇ ਮੈਂ ਵੀ, ਪਰ ਅੱਜ ਗੁਰੂ ਦੀ ਇਸ ਪਵਿੱਤਰ ਧਰਤੀ 'ਤੇ ਅਸੀਂ ਸਾਰੇ ਇੱਕ ਹਾਂ। ਗ੍ਰੰਥੀ ਸਿੰਘ ਨੇ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ, ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਹੈ ਕਿ ਸਾਰੇ ਜੀਅ ਇੱਕ ਸਮਾਨ ਹਨ। ਜੰਗ ਦੇ ਮੈਦਾਨ ਵਿੱਚ ਦੁਸ਼ਮਣੀ ਹੋ ਸਕਦੀ ਹੈ, ਪਰ ਗੁਰੂ ਦੇ ਘਰ ਵਿੱਚ ਸਾਰਿਆਂ ਦੇ ਦਿਲ ਮਿਲਦੇ ਹਨ। ਅੱਜ ਜਸਵੀਰ ਸਿੰਘ ਅਤੇ ਕਰਨਲ ਅਹਿਮਦ ਦੀ ਇਹ ਮੁਲਾਕਾਤ ਸਾਨੂੰ ਸਿਖਾਉਂਦੀ ਹੈ ਕਿ ਮੁਆਫੀ ਅਤੇ ਪਿਆਰ ਹੀ ਅਸਲ ਜਿੱਤ ਹੈ। ਸੰਗਤ ਨੇ ਮਿਲ ਕੇ ਅਰਦਾਸ ਕੀਤੀ। ਅਰਦਾਸ ਦੀ ਮਿੱਠੀ ਆਵਾਜ਼ ਨੇ ਸਾਰੇ ਮਾਹੌਲ ਨੂੰ ਪਵਿੱਤਰ ਕਰ ਦਿੱਤਾ। ਸੰਗਤ ਨੇ ਸ਼ਾਂਤੀ ਅਤੇ ਭਾਈਚਾਰੇ ਦੀ ਕਾਮਨਾ ਕੀਤੀ। ਜਸਵੀਰ ਸਿੰਘ ਨੇ ਗੁਰੂ ਦੇ ਸਾਹਮਣੇ ਮੱਥਾ ਟੇਕਿਆ ਅਤੇ ਮਨ ਹੀ ਮਨ ਵਿੱਚ ਕਿਹਾ ਕਿ ਹੇ ਗੁਰੂ, ਮੇਰੇ ਦਿਲ ਦੀ ਉਦਾਸੀ ਨੂੰ ਸ਼ਾਂਤੀ ਵਿੱਚ ਬਦਲ ਦਿਓ। ਜਸਵੀਰ ਸਿੰਘ ਨਨਕਾਣਾ ਸਾਹਿਬ ਵਿੱਚ ਗੁਰੂ ਦੇ ਦਰਸ਼ਨ ਕਰਕੇ ਵਾਪਸ ਪਰਤਦਾ ਹੈ। ਉਸ ਦੇ ਮਨ ਵਿੱਚ ਹੁਣ ਉਦਾਸੀ ਦੀ ਥਾਂ ਸ਼ਾਂਤੀ ਹੈ। ਉਹ ਆਪਣੀ ਡਿਊਟੀ ਤੋਂ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਜੋਸ਼ ਨਾਲ ਨਿਭਾਉਂਦਾ ਹੈ, ਪਰ ਹੁਣ ਉਸ ਦੇ ਦਿਲ ਵਿੱਚ ਗੁਰੂ ਦੀ ਸਿੱਖਿਆ ਕਿ ਸਾਰੇ ਜੀਆਂ ਨੂੰ ਇੱਕ ਸਮਾਨ ਸਮਝਣ ਦਾ ਸੰਦੇਸ਼ ਹੋਰ ਵੀ ਡੂੰਘਾ ਹੋ ਜਾਂਦਾ ਹੈ। ਕਰਨਲ ਅਹਿਮਦ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਦਾ ਹੈ। ਉਸ ਨੇ ਆਪਣੇ ਭਰਾ ਦੀ ਚਿੱਠੀ ਨੂੰ ਸੰਭਾਲ ਕੇ ਰੱਖਿਆ ਅਤੇ ਹਰ ਵਾਰ ਜਦੋਂ ਉਸ ਦਾ ਮਨ ਗੁੱਸੇ ਜਾਂ ਦੁਸ਼ਮਣੀ ਦੇ ਵੱਲ ਜਾਂਦਾ ਹੈ, ਤਾਂ ਉਸ ਚਿੱਠੀ ਨੂੰ ਪੜ੍ਹਦਾ ਹੈ ਅਤੇ ਮਾਫੀ ਦੀ ਮਾ ਭਾਵਨਾ ਨੂੰ ਮਹਿਸੂਸ ਕਰਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੰਗ ਤੇ ਦੁਸ਼ਮਣੀ ਸਰੀਰ ਨੂੰ ਵੰਡ ਸਕਦੀ ਹੈ, ਪਰ ਗੁਰੂ ਦੀ ਸਿੱਖਿਆ ਦਿਲਾਂ ਨੂੰ ਜੋੜਦੀ ਹੈ। ਜਸਵੀਰ ਸਿੰਘ ਅਤੇ ਕਰਨਲ ਅਹਿਮਦ ਦੀ ਇਹ ਮੁਲਾਕਾਤ ਸਾਨੂੰ ਸਿਖਾਉਂਦੀ ਹੈ ਕਿ ਮੁਆਫੀ ਅਤੇ ਸ਼ਾਂਤੀ ਹੀ ਅਸਲੀ ਜਿੱਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦਾ ਵੀ ਇਹੀ ਸੰਦੇਸ਼ ਹੈ, ਜੋ ਕਿ ਅਕਸਰ ਹੀ ਆਪਾਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਕਿ ਮਨ ਜੀਤੈ ਜਗ ਜੀਤ। ਜੇਕਰ ਆਪਾਂ ਮਨਾਂ ਨੂੰ ਜਿੱਤ ਲਈਏ ਤਾਂ ਆਪਾਂ ਪੂਰੇ ਜੱਗ ਨੂੰ ਜਿੱਤ ਲੈਂਦੇ ਹਾਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀ ਇਹੀ ਕਹਿੰਦੇ ਨੇ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਪੂਰੇ ਮਾਨਸ ਦੀ ਜਾਤ ਇੱਕ ਹੈ, ਸਾਰਿਆਂ ਦਾ ਖੂਨ ਵੀ ਇੱਕ ਹੈ, ਸਾਰੇ ਸਾਹ ਵੀ ਇੱਕੇ ਹੀ ਆਬੋ ਹਯਾਤ ਵਿੱਚੋਂ ਲੈਂਦੇ ਨੇ। ਪਰ ਦੋਨੋਂ ਫੌਜੀ ਆਪੋ ਆਪਣੇ ਦੇਸ਼ ਦੇ ਲਈ ਸੇਵਾ ਕਰ ਰਹੇ ਨੇ, ਆਪੋ ਆਪਣੇ ਦੇਸ਼ ਦੇ ਲਈ ਡਿਊਟੀ ਕਰ ਰਹੇ ਨੇ, ਇਸ ਕਰਕੇ ਉਹਨਾਂ ਦੇ ਹੱਥੋਂ ਇਹ ਕੰਮ ਹੋਇਆ। ਤੇ ਦੂਜੇ ਪਾਸੇ ਜੋ ਕਰਨਲ ਅਹਿਮਦ ਨੂੰ ਗੁੱਸਾ ਵੀ ਉਸੇ ਗੱਲੋਂ ਆਇਆ। ਪਰ ਫਿਰ ਵੀ ਆਪਾਂ ਸਰਕਾਰਾਂ ਦੇ ਅੱਗੇ ਹੱਥ ਜੋੜ ਕੇ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਸਰਹੱਦਾਂ ਤੇ ਕਦੇ ਵੀ ਐਦਾਂ ਦਾ ਤਣਾਅਪੂਰਨ ਮਾਹੌਲ ਨਾ ਬਣੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।